ਜਿਹੜੀ ਕਿਸਾਨੀ ਅੰਦੋਲਨ ਦੇ ਵਿੱਚ ਜਾਂ ਕਿਸਾਨ ਜਥੇਬੰਦੀਆਂ ਦੇ ਵਿੱਚ ਵੀ ਅੰਦਰ ਖਾਤੇ ਬਹੁਤ ਰਾਜਨੀਤੀ ਚੱਲਦੀ ਆ। ਸੁਣਨ ਦੇ ਵਿੱਚ ਤਾਂ ਇਹ ਵੀ ਆਇਆ ਸੀ ਕਿ ਵੀ MSP ਦੀ ਮੰਗ ਨੂੰ ਲੈ ਕੇ ਤੁਸੀਂ ਜਦੋਂ ਮਰਨ ਵਰਤ ਤੇ ਬੈਠੇ ਸੀਗੇ, ਉਹ ਮੰਗ ਨੂੰ ਵੀ ਪਿੱਛੇ ਕਰ ਦਿੱਤਾ ਗਿਆ ਸੀਗਾ।
ਦੇਖੋ, ਜਿਹੜੀ ਤੁਸੀਂ ਇਹ ਗੱਲ ਕੀਤੀ ਹੈ ਨਾ, ਹੁਣ ਦੋ ਗੱਲਾਂ ਤੁਹਾਡੀਆਂ ਇਹਦੇ ਚ ਆ ਗਈਆਂ ਵੀ ਇੱਕ ਤਾਂ ਇਹਦੇ ਚ ਵੀ ਜਥੇਬੰਦੀਆਂ 'ਚ ਵੀ ਰਾਜਨੀਤੀ ਚੱਲ ਰਹੀ ਹੈ, ਤਾਂ ਆਪਾਂ ਨੂੰ ਸਪਸ਼ਟ ਹੀ ਹੋ ਗਿਆ।
ਨਹੀਂ, ਉਹ ਤਾਂ ਦੇਖੋ ਹਾਂ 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 ਬਿਲਕੁਲ, ਬਿਲਕੁਲ।
20-25 ਜਥੇਬੰਦੀਆਂ ਨੇ ਐਸਕੇਐਮ ਚੋਂ ਨਿਖੜ ਕੇ ਇਲੈਕਸ਼ਨ ਲੜੀ ਹੈ, ਇਹਦੇ 'ਚ ਕੋਈ ਭੁਲੇਖਾ ਨਹੀਂ ਰਿਹਾ। ਹੁਣ ਮੈਂ ਤੁਹਾਨੂੰ ਅਗਲੀ ਗੱਲ ਦੱਸਦਾ, ਇਹ ਸਾਡੀਆਂ ਕੁਝ ਜਥੇਬੰਦੀਆਂ ਨੇ, ਜਿਹੜੀ ਤੁਸੀਂ ਚਿੱਠੀ ਵਾਲੀ ਗੱਲ ਕੀਤੀ ਹੁਣ ਉਹਨੂੰ ਐਕਸਪਲੇਨ ਕਰਨਾ, ਉਹਨੂੰ ਐਕਸਪਲੇਨ ਕਰਨਾ ਹੈ ਜਦੋਂ, ਫਿਰ ਥੋੜਾ ਜਿਹਾ ਆਪਾਂ ਨੂੰ ਇਹ ਤੇ ਜਾਣਾ ਪਊਗਾ।
ਪਹਿਲਾਂ ਹਾਂ ਚਿੱਠੀ ਵਾਲੀ ਗੱਲ ਤੇ ਆ ਜਾਂਦੇ ਆਪਾਂ।
ਜਿੱਦੇ ਮੋਗੇ ਦੇ ਵਿੱਚ ਇਹਨਾਂ ਦੀ ਰੈਲੀ ਹੁੰਦੀ ਹੈ ਐਸਕੇਐਮ ਦੂਸਰੇ ਦੀ, ਉਹਦੇ ਚੋਂ ਲੋਕਾਂ ਨੇ, ਪਬਲਿਕ ਨੇ ਇੱਕ ਆਵਾਜ਼ ਚੁੱਕੀ ਕਿ ਤੁਸੀਂ ਉੱਥੇ ਮਤਲਬ ਖਨੌਰੀ ਮੋਰਚੇ ਤੇ ਉਹਨਾਂ ਦੀ ਸਪੋਰਟ ਕਿਉਂ ਨਹੀਂ ਕਰਦੇ।
ਹੂੰ ਹੂੰ
ਲੋਕਾਂ ਦੇ ਸਵਾਲਾਂ ਦੇ ਜਵਾਬ ਹੋਏ ਦੇਣੇ ਸੀ ਇਹਨਾਂ ਨੇ। ਨਾਲ ਮੈਂ ਇਹ ਵੀ ਕਹਾਂ ਕਿ ਬਹੁਤ ਸਾਰੇ ਇਹਨਾਂ ਦੀਆਂ ਜਥੇਬੰਦੀਆਂ ਦੇ ਕਿਸਾਨ ਇਹਨਾਂ ਨੂੰ ਛੱਡ ਛੱਡ ਕੇ ਸਾਡੇ ਮੋਰਚੇ 'ਚ ਟਰਾਲੀਆਂ ਲੈ ਕੇ ਚਲੇ ਗਏ, ਤੁਸੀਂ ਸਾਰਿਆਂ ਨੇ ਦੇਖੇ ਹੋਣਗੇ ਖਨੌਰੀ ਵਾਲੇ।
ਹੂੰ ਖਨੌਰੀ ਵਾਲੇ ਚ। ਹੂੰ
ਉਹ ਆਪਣੀ ਇੱਕ ਪਬਲਿਕ ਦੇ ਵਿੱਚ ਖਰਾਬ ਹੋਈ ਇਮੇਜ ਨੂੰ ਸੁਧਾਰਨ ਵਾਸਤੇ ਸਾਡੇ ਕੋਲੇ ਉੱਥੇ ਇਹ ਵੀਰ ਚਲੇ ਗਏ।
ਕੌਣ ਕੌਣ ਪ੍ਰੋਮੀਨੈਂਟ ਫੇਸ ਕਿਹੜੇ ਕਿਹੜੇ ਸੀਗੇ?
ਮੈਨੂੰ ਲੱਗਦਾ ਸੀਨੀਅਰ ਲੀਡਰ ਮੇਰੇ ਸਵਾਰ ਕੇ ਧਿਆਨ 'ਚ ਨਹੀਂ ਆ ਰਿਹਾ, ਮੈਂ ਇੰਨਾ ਕਹਿ ਸਕਦਾ ਡਾਕਟਰ ਦਰਸ਼ਨਪਾਲ ਵੀ ਗਿਆ, ਸ਼ਾਇਦ ਉਗਰਾਹਾਂ ਸਾਹਿਬ ਵੀ ਮੇਰਾ ਖਿਆਲ ਗਏ ਹੋਣ, ਬਾਕੀ ਜਿਹੜੇ ਕਿਰਤੀ ਕਿਸਾਨ ਯੂਨੀਅਨ ਵੀ ਗਈ ਸੀ, ਮੈਨੂੰ ਲੱਗਦਾ ਧਨੇਰ ਸਾਹਿਬ ਵੀ ਗਏ ਸੀ, ਰਾਜੇਵਾਲ ਸਾਹਿਬ ਗਏ ਸੀ, ਕਾਫੀ ਜਥੇਬੰਦੀਆਂ ਜਿਵੇਂ ਮਤਲਬ ਟਿਕੈਤ ਵੀ ਮੈਨੂੰ ਲੱਗਦਾ ਗਿਆ ਸੀ ਉੱਥੇ।
ਹੂੰ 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 ਹੂੰ
ਤੋ ਮੇਰਾ ਗੱਲ ਕਰਨ ਦਾ ਭਾਵ ਇਹ ਹੈ ਕਿ ਪਬਲਿਕ ਦੀ ਭਾਵਨਾ ਦੇ ਮੁਤਾਬਕ ਵੀ ਅਸੀਂ ਭਾਈ ਉਹਨਾਂ ਨਾਲ ਏਕਤਾ ਬਣਾਉਣ ਚੱਲੇ ਹਾਂ, ਏਕਤਾ ਮਤਾ ਲੈ ਕੇ ਚੱਲੇ ਹਾਂ।
ਹੂੰ ਹੂੰ ਹੂੰ
ਠੀਕ, ਹੁਣ ਸਾਡੇ ਕੋਲੇ ਏਕਤਾ ਮਤਾ ਲੈ ਕੇ ਆਏ,
ਹੂੰ
ਅਸੀਂ ਆਉਂਦਿਆਂ ਨੂੰ ਜਦੋਂ ਮੇਰੇ ਨਾਲ ਰਾਜੇਵਾਲ ਸਾਹਿਬ ਅੰਦਰ ਬੈਠੇ ਨੇ, ਇਕੱਲੇ ਬੈਠੇ ਨੇ, ਮੈਨੂੰ ਉਹਨਾਂ ਨੇ ਇਹ ਕਿਹਾ ਕਿ ਡੱਲੇਵਾਲ ਸਾਹਿਬ ਤੁਸੀਂ ਆਪਦੀ ਸਿਹਤ ਦਾ ਧਿਆਨ ਰੱਖੋ, ਤੁਸੀਂ ਵੱਡੀ ਗੱਲ ਕਰਕੇ ਬੈਠ ਗਏ, ਇਹ ਸਰਕਾਰਾਂ ਮਾੜੀਆਂ ਨੇ।
ਹੂੰ
ਚਲੋ ਜਿਸ ਤਰ੍ਹਾਂ ਦਾ ਉਹਨਾਂ ਨੇ ਸਮਝ ਸੀ ਉਹਨਾਂ ਨੇ ਮੈਨੂੰ ਕਹੀਆਂ,
ਤੇ ਜਦੋਂ ਤੁਸੀਂ ਮਰਨ ਵਰਤ ਤੇ ਬੈਠੇ ਉਦੋਂ ਦੀ ਗੱਲ, ਅੰਦਰ ਬੈਠੇ ਤੁਹਾਡੇ ਨਾਲ ਗੱਲ ਕਰ।
ਉਦੋਂ ਦੀ ਗੱਲ ਅੰਦਰ ਬੈਠਿਆ ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਰਾਜੇਵਾਲ ਸਾਹਿਬ ਦੇਖੋ ਵੀ, ਕਿਉਂਕਿ ਮੈਨੂੰ ਪਤਾ ਸੀਗਾ ਵੀ ਹੁਣ ਇਹ ਏਕਤਾ ਵਾਸਤੇ ਗੱਲ ਆਈ ਹੈ ਤਾਂ ਚੰਗੀ ਗੱਲ ਹੈ, ਇਸ ਵੇਲੇ ਮੁੱਦਾ ਉੱਠ ਖੜਿਆ ਤੇ ਜੇ ਚਲੋ ਅੱਜ ਹੀ ਤਕੜੇ ਹੋ ਕੇ ਹਮਲਾ ਮਾਰ ਦੇਣ ਤਾਂ ਇੰਨੇ ਨਾਲ ਮਤਲਬ ਅਸੀਂ ਗੋਲ ਕਰ ਜਾਂਗੇ।
ਹੂੰ ਹੂੰ ਹੂੰ
ਹੁਣ ਉਹਦੇ ਵਿੱਚ ਮੈਂ ਰਾਜੇਵਾਲ ਸਾਹਿਬ ਨੂੰ ਇਹ ਗੱਲ ਕਹੀ ਕਿ ਦੇਖੋ ਪ੍ਰਧਾਨ ਜੀ, ਗੱਲ ਇਹ ਹੈ ਤੁਸੀਂ ਬੜੇ ਸਿਆਣੇ ਹੋ, ਬੜੇ ਤਜਰਬੇਕਾਰ ਹੋ, ਮੈਂ ਜਿਹੜਾ ਫੈਸਲਾ ਲੈ ਲਿਆ ਮੈਂ ਤਾਂ ਲੈ ਲਿਆ।
ਹੂੰ ਹੂੰ
ਮੋਰਚੇ ਦੀ ਆਵਾਜ਼ ਪੂਰੇ ਦੇਸ਼ 'ਚ ਚਲੀ ਗਈ, ਅਦਰ ਕੰਟਰੀਆਂ 'ਚ ਚਲੀ ਗਈ, ਆਪਾਂ ਡਿਬੇਟਾਂ ਦਾ ਹਿੱਸਾ ਬਣ ਗਏ, ਆਪਾਂ ਪਾਰਲੀਮੈਂਟ 'ਚ ਰੌਲਾ ਪਵਾ ਲਿਆ।
ਹੂੰ ਹੂੰ
ਹੁਣ ਤੁਸੀਂ ਤਕੜੇ ਹੋ ਕੇ ਬਾਹਰ ਮਤਲਬ ਮੋਰਚਾ ਸਾਂਭੋ। ਇਹ ਮੈਂ ਖੁਦ ਕਿਹਾ ਰਾਜੇਵਾਲ ਸਾਹਿਬ ਨੂੰ
ਵੀ ਤੁਸੀਂ ਮੋਰਚੇ ਦੀ ਅਗਵਾਈ ਕਰੋ ਜਾਂ ਮੋਰਚਾ ਸਾਂਭੋ,
ਮੋਰਚਾ ਸਾਂਭੋ, ਮੋਰਚਾ ਸਾਂਭੋ, ਤਕੜੇ ਹੋ ਕੇ ਇਹਨੂੰ ਚਲਾਓ, ਖਨੌਰੀ ਮੋਰਚੇ ਨੂੰ।
ਖਨੌਰੀ ਵਾਲਾ। ਹਾਂ,
ਤਾਂ ਜੇ ਹੁਣ ਮੈਂ ਇਹ ਕਹਿ ਤਾ ਜੇ ਖਨੌਰੀ ਚ ਆ ਗਏ ਤੇ ਇਹਦਾ ਮਤਲਬ ਸਾਰੇ ਦੇ ਸਾਰੇ ਮੋਰਚੇ 'ਚ ਹੀ ਆ ਗਏ, ਫਿਰ ਤਾਂ ਸਾਰੇ 'ਚ ਹੀ ਆ ਗਏ।
ਸਾਰੇ ਚ ਹੀ ਆ ਗਏ ਜਿੱਥੇ ਚੱਲਦਾ ਪਿਆ, ਜਿੱਥੇ ਜਿੱਥੇ ਵੀ ਉਹ ਸੀਗੇ। ਹਾਂ।
ਤਾਂ ਜੇਕਰ ਉਸ ਵੇਲੇ ਇਹ ਮੇਰੇ ਨਾਲ ਮਤਲਬ ਕਹਿੰਦੇ ਵੀ ਠੀਕ ਆ, ਕੋਈ ਨਹੀਂ, ਆਪਾਂ ਮਤਲਬ ਕਰਦੇ ਆ, ਸੋਚਦੇ ਆ, ਵਿਚਾਰਦੇ ਆ ਆਪਾਂ, ਇਹ ਕਹਿ ਕੇ ਮਤਲਬ ਮੇਰੇ ਕੋਲੋਂ ਆ ਗਏ ਤੇ ਅਸੀਂ ਫਤਿਹ ਬੁਲਾ ਕੇ ਚਲੇ ਗਏ।
ਹੂੰ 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 ਹੂੰ
ਫਿਰ ਮੀਟਿੰਗ ਦਾ ਦੌਰ ਸ਼ੁਰੂ ਹੁੰਦਾ ਹੈ।
ਹੂੰ
ਚਲੋ ਐਂ ਲੱਗਿਆ ਵੀ ਮੀਟਿੰਗ ਹੁੰਦੀ ਹੈ, ਮੀਟਿੰਗ ਦੇ ਵਿੱਚੋਂ ਕੀ ਨਿਕਲਦਾ ਹੈ?
ਹੂੰ
ਮੀਟਿੰਗ ਦੇ ਵਿੱਚੋਂ ਇੱਕ ਚਿੱਠੀ ਨਿਕਲਦੀ ਹੈ, ਜਿਹੜੀ ਤੁਸੀਂ ਆ ਗੱਲ ਕੀਤੀ ਹੈ ਵੀ MSP ਦੀ ਮੰਗ ਨੂੰ ਪਿੱਛੇ ਲੈ ਚੱਲੋ।
ਹੂੰ ਹੂੰ
ਉਸ ਚਿੱਠੀ ਦੇ ਵਿੱਚ ਇਹਨਾਂ ਨੇ ਬੜਾ ਕਲੀਅਰ ਜਿਹੜਾ ਕੇਂਦਰ ਸਰਕਾਰ ਇੱਕ ਖਰੜਾ ਲੈ ਕੇ ਆਈ ਸੀ ਮੰਡੀ ਦਾ,
ਹੂੰ ਹੂੰ ਮੰਡੀਕਰਨ ਦਾ।
ਹੁਣ ਸਾਡਾ SKM ਜਿਹੜਾ ਨਾਨ ਪੋਲੀਟੀਕਲ ਹੈ, ਉਸ ਤੋਂ ਉਸੇ ਦਿਨ ਤੋਂ ਕਰਨਾਟਕਾ ਦੇ ਵਿੱਚ ਅਸੀਂ ਤਾਂ ਪ੍ਰੋਟੈਸਟ ਕਰ ਰਹੇ ਹਾਂ, ਅਸੀਂ ਤਾਂ ਲੜ ਰਹੇ ਹਾਂ ਉੱਥੇ, ਉਹਦੇ ਖਿਲਾਫ ਤਾਂ ਅਸੀਂ ਲੜ ਰਹੇ ਹਾਂ ਨਾ।
ਹੂੰ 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 ਜੀ।
ਜਦੋਂ ਅਸੀਂ ਅਲੱਗ-ਅਲੱਗ ਸਟੇਟਾਂ ਦੇ ਵਿੱਚ ਜਿੱਥੇ ਜਿੱਥੇ ਉਹ ਮੁੱਦਾ ਉੱਠ ਰਿਹਾ, ਉਹਦੇ ਉੱਤੇ ਅਸੀਂ ਲੜ ਰਹੇ ਹਾਂ, ਤੇ ਇਹਦਾ ਮਤਲਬ ਆਪਾਂ ਅਸੀਂ ਲੜਾਈ ਤੋਂ ਉੱਤੇ ਦੇ ਰਹੇ ਹਾਂ।
ਹੂੰ ਹੂੰ
ਇਹਨਾਂ ਦੀ ਮੰਗ ਕੀ ਸੀ? ਇਹ ਕਹਿੰਦੇ ਜਿਹੜਾ ਤੁਹਾਡੀ MSP ਦੀ ਮੰਗ ਹੈ ਨਾ, ਇਹਨੂੰ ਤੁਸੀਂ ਪਿਛਲੇ ਪਾਸੇ ਲੈ ਚੱਲੋ।
ਇਹ ਕਿੰਨਾ ਦੀ ਮੰਗ ਸੀਗੀ ਇਹ?
SKM non political ਤੇ KMM ਇਸ ਗੱਲ ਦੇ ਆਧਾਰ ਤੇ ਲੜ ਰਿਹਾ ਸੀ ਨਾ ਕਿ MSP guarantee ਕਾਨੂੰਨ ਦਿਓ, ਇਹ ਸਾਡੀ ਪ੍ਰਾਇੋਰਟੀ ਤੇ ਮੰਗ ਸੀ, ਮਿਨੀਮਮ ਸਪੋਰਟ ਪ੍ਰਾਈਸ ਦੀ ਗਰੰਟੀ ਕਾਨੂੰਨ, ਮਿਨੀਮਮ ਸਪੋਰਟ ਪ੍ਰਾਈਸ ਚਾਹੀਦਾ ਨਹੀਂ, ਉਹਦਾ ਗਰੰਟੀ ਕਾਨੂੰਨ, ਉਹਦੀ ਗਰੰਟੀ ਕਾਨੂੰਨ ਚਾਹੀਦਾ, ਅਸੀਂ ਉਹ ਮੰਗ ਰਹੇ ਹਾਂ।
ਹਾਂ ਹਾਂ ਹਾਂ, ਬਿਲਕੁਲ। ਮਿਨੀਮਮ ਸਪੋਰਟ ਪ੍ਰਾਈਸ ਚਾਹੀਦਾ ਸਰ। ਹਾਂ ਬਿਲਕੁਲ। ਹਾਂ, ਉਹਦਾ ਗਰੰਟੀ ਕਾਨੂੰਨ ਬਣਾਇਆ ਜਾਵੇ ਉਸ ਚੀਜ਼ ਦਾ। ਹਾਂ ਬਿਲਕੁਲ। ਹਾਂ ਹਾਂ,
ਇਹਨਾਂ ਵੀਰਾਂ ਵੱਲੋਂ ਚਿੱਠੀ ਲਿਖ ਕੇ ਆ ਗਈ ਸਾਡੇ ਕੋਲੇ ਕਿ MSP guarantee ਕਾਨੂੰਨ ਵਾਲੀ ਜਿਹੜੀ ਮੰਗ ਹੈ, ਇਹਨੂੰ ਮਗਰ ਲੈ ਕੇ ਚੱਲੋ, ਪਿੱਛੇ ਲੈ ਕੇ ਚੱਲੋ, ਹਟਾਓ, ਪ੍ਰਾਇੋਰਟੀ ਦੇ ਉੱਤੇ ਉਹ ਮੰਗ ਲੈ ਕੇ ਆਓ। ਅਸੀਂ ਕਿਹਾ ਵੀ ਦੇਖੋ, ਇਸ ਮੰਗ ਨੇ ਮਤਲਬ ਅੰਦੋਲਨ ਉਠਾਇਆ ਹੈ, ਪੂਰੇ ਦੇਸ਼ 'ਚ ਇਹਦੀ ਚਰਚਾ ਹੋ ਗਈ, ਸਰਕਾਰ ਦੇ ਵਿੱਚ ਸਾਡਾ ਡੰਡਾ ਪੇਚ ਹੀ ਇਹਦੇ ਤੇ ਫਸਿਆ ਖੜਾ ਹੈ,
ਮਤਲਬ ਜਿਹੜੀ ਮੁੱਖ ਮੰਗ ਨੂੰ ਲੈ ਕੇ ਤੁਸੀਂ ਮਰਨ ਵਰਤ ਉੱਤੇ ਬੈਠੇ ਸੀਗੇ, ਉਹਨੂੰ ਡਿਕਲਾਈਨ ਕਰਕੇ ਪਿਛਲੇ ਪਾਸੇ ਰੱਖ ਦਿੱਤਾ ਗਿਆ।
ਪਿਛਲੇ ਪਾਸੇ ਰੱਖ ਦਿੱਤਾ ਗਿਆ ਇਹਨਾਂ ਵੱਲੋਂ।
ਹਾਂ
ਤਾਂ ਉਹ ਅਸੀਂ ਕਹਿ ਰਹੇ ਸੀ ਵੀ ਨਹੀਂ, ਮੰਗ ਆ ਜਿਹੜੀ ਉਹ ਉਹਦੇ ਤੇ ਅਸੀਂ ਲੜ ਰਹੇ ਹਾਂ, ਮੰਗ ਉਹ ਵੀ ਜੋੜੀ ਜਾ ਸਕਦੀ ਹੈ, ਲੇਕਿਨ ਇਹ ਜ਼ਰੂਰ ਆ ਗੱਲ ਕਿ ਜਿਹੜਾ MSP guarantee ਕਾਨੂੰਨ ਦੀ ਮੰਗ ਹੈ, ਇਹ ਪ੍ਰਾਇੋਰਟੀ ਤੇ ਰੱਖਣੀ ਪਏਗੀ।
ਹਾਂ ਹਾਂ ਹਾਂ। ਦੂਜੇ ਧਿਰ ਦੇ ਵਿੱਚ ਕੌਣ ਕੌਣ ਬੈਠਾ ਸੀਗਾ?
ਦੇਖੋ, ਦੂਜੀ ਧਿਰ ਦੇ ਵਿੱਚੋਂ ਜਿਹੜੇ ਮੇਰੇ ਐ ਨਹੀਂ ਧਿਆਨ ਕਿਹੜੇ ਕਿਹੜੇ ਬੈਠੇ ਸੀ, ਮੈਂ ਤਾਂ ਇਹ ਕਹੂੰਗਾ ਕਿ SKM ਦੂਸਰਾ ਜਿਹੜਾ, ਅਗਰ ਉਹ ਜਿਹੜੀ ਚਿੱਠੀ ਆਈ ਹੈ ਉਹ SKM ਵੱਲੋਂ ਆਈ ਹੈ, ਕਿਸੇ ਇੱਕ ਧਿਰ ਵੱਲੋਂ ਨਹੀਂ ਆਈ।
ਹਾਂ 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 ਹਾਂ
ਉਹ 'ਚ ਉਗਰਾਹਾਂ ਸਾਹਿਬ ਹੋਣਗੇ, ਰਾਜੇਵਾਲ ਸਾਹਿਬ ਹੋਣਗੇ, ਡਾਕਟਰ ਦਰਸ਼ਨਪਾਲ ਹੋਣਗੇ, ਸਾਰੇ ਹੋਣਗੇ ਉਹ 'ਚ।
ਹਾਂ।
ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਜਦੋਂ ਚਿੱਠੀ ਆਈ ਹੈ
ਹੂੰ
ਅਗਰ ਉਹਨਾਂ ਨੇ ਉੱਥੇ ਬੈਠਿਆਂ ਨੇ ਉਹ ਚਿੱਠੀ ਦਾ ਕੀਤਾ ਹੁੰਦਾ ਵਿਰੋਧ ਕਿ ਅਸੀਂ MSP ਨੂੰ ਪਿੱਛੇ ਲਿਜਾਣ ਦੇ ਹੱਕ 'ਚ ਨਹੀਂ, ਤਾਂ ਬਾਹਰ ਨਿਕਲ ਕੇ ਆਉਂਦਾ। ਜੇ ਉਹ ਚਿੱਠੀ ਸਾਰੇ SKM ਵੱਲੋਂ ਹੀ ਆਈ ਹੈ, ਤੇ ਇਹਦਾ ਮਤਲਬ ਸਾਰੇ ਦਾ ਸਾਰਾ SKM ਹੀ ਉਹਦੇ ਨਾਲ ਐਗਰੀ ਹੈ ਕਿ MSP ਵਾਲੀ ਮੰਗ ਮਗਰ ਲੈ ਕੇ ਚੱਲੋ। ਠੀਕ ਹੈ ਨਾ ਗੱਲ? ਨਾ ਤਾਂ ਉਦੋਂ ਪਹਿਲਾਂ ਉਹਨਾਂ ਨੇ ਕਿਸੇ ਨੇ ਉਹਨਾਂ ਦੀ ਮੀਟਿੰਗ 'ਚ ਵਿਰੋਧ ਕੀਤਾ, ਨਾ ਹੀ ਕਿਸੇ ਦਾ ਉਸ ਤੋਂ ਬਾਅਦ ਉਹ ਕੋਈ ਪ੍ਰੈਸ ਸਟੇਟਮੈਂਟ ਆਈ ਕਿ ਅਸੀਂ MSP guarantee ਕਾਨੂੰਨ ਦੇ ਮਤਲਬ ਜਿਹੜਾ ਪਿੱਛੇ ਲਿਜਾਣ ਦੇ ਹੱਕ 'ਚ ਨਹੀਂ ਗਏ। ਸੋ ਇਹ ਜਿਹੜੀ ਉਹ ਉਹਨਾਂ ਵੱਲੋਂ ਇਹ ਹੋਈ, ਉਹ ਚਿੱਠੀ ਵਾਲੀ ਗੱਲ ਇਹ ਸੀ। ਔਰ ਇਹਨਾਂ ਨੇ ਤੇ ਇਹ ਵੀ ਕਿਹਾ ਉਹ ਚਿੱਠੀ 'ਚ ਕਿ ਵੀ ਇਹ ਜਿਹੜਾ ਇਹਨਾਂ ਨੇ ਮਰਨ ਵਰਤ ਸ਼ੁਰੂ ਕੀਤਾ ਹੈ ਜਾਂ ਜਿਹੜਾ ਇਹਨਾਂ ਨੇ ਦਿੱਲੀ ਚੱਲੋ ਦਾ ਨਾਅਰਾ ਦਿੱਤਾ ਹੈ, ਇਹਦੇ ਵਿੱਚ ਅਸੀਂ ਉਹਦੇ ਨਾਲ ਮਤਲਬ ਕਲੀਅਰ ਹੈ ਕਿ ਅਸੀਂ ਉਹਦੇ ਨਾਲ ਨਹੀਂ ਹਾਂ, ਅਸੀਂ ਇਹਦੇ 'ਚ ਸਹਿਮਤੀ ਨਹੀਂ ਦੇ ਸਕਦੇ। ਪਬਲਿਕ ਬਾਹਰੋਂ ਅੰਦਾਜ਼ਾ ਲਾਓ, ਮੋਗੇ ਦੀ ਰੈਲੀ ਚੋਂ ਲੋਕਾਂ ਦੀ ਭਾਵਨਾ ਮੁਤਾਬਕ ਸਾਡੇ ਕੋਲੇ ਗਏ ਤੇ ਚਿੱਠੀ 'ਚ ਇਹ ਆ ਵੀ ਅਸੀਂ ਉਹਦੇ ਨਾਲ ਸਹਿਮਤ ਨਹੀਂ।
ਦੋਹਰੇ ਮਾਪਦੰਡ ਹੋ ਗਏ।
ਹਾਂ, ਸਪਸ਼ਟ ਹੈ। ਪਬਲਿਕ ਨੂੰ ਤਾਂ ਇਹੀ ਹਨੇਰੇ 'ਚ ਰੱਖਿਆ ਨਾ ਵੀ ਅਸੀਂ ਚੱਲੇ ਹਾਂ ਗੱਲਬਾਤ ਕਰਨ, ਅਸੀਂ ਏਕਤਾ ਕਰਨ ਚੱਲੇ ਹਾਂ, ਲੇਕਿਨ ਚਿੱਠੀ 'ਚ ਇਹ ਆ ਗੱਲ ਵੀ ਅਸੀਂ ਇਹਦੇ ਨਾਲ ਤੁਹਾਡੇ ਨਾਲ ਸਹਿਮਤ ਨਹੀਂ।